ਸਤਿ ਸ੍ਰੀ ਅਕਾਲ ਜੀ, ਦੇ ਫਟਾਫਟ।
ਸਤਿ ਸ੍ਰੀ ਅਕਾਲ ਜੀ ਬਾਈ।
ਲੋ ਜੀ, ਤਜਰਬਿਆਂ ਦੀਆਂ ਟੀਮਾਂ ਫੇਰ ਪਹੁੰਚ ਚੁੱਕੀਆਂ। ਆਹਾ ਹਾ ਹਾ, ਉਧਰ ਸੂਰਜ ਵੀ।
ਭਾਗਾਂ ਦੇ ਫੇਰ ਚੜ੍ਹਨਾ, ਭਾਗਾਂ ਦੇ 5-7 ਦਿਨ ਸੀ ਫੇਰ ਚੜ੍ਹਨਾ ਇੱਕ ਜਾਂ ਇੱਧਰ ਕਿਆਰੀ ਬਣਾਉਣੀ ਉਰੇ।
ਅੱਛਾ।
ਇੱਥੇ ਬਣਾ ਕੇ ਨਾ ਡੌਲ ਉਰੇ।
ਹਾਂ।
ਇਹ ਇੱਥੇ ਡੌਲ ਬਣਾ ਕੇ ਆਇਓ।
ਹਾਂ, ਹਾਂ, ਹਾਂ।
ਫੇਰ ਇੱਕ ਇੱਥੇ ਬਣਾ ਲੈਣੀ ਆਹ ਕਿਆਰੀ। ਇਹਦੀ ਇੱਕ ਕਿਆਰੀ ਹੋਰ ਬੀਜਣੀ ਆ।
ਹਾਂ।
26 ਦੀ ਉਹ ਐਂ ਬੀਜ ਦੂੰਗੇ ਫਿਰ, ਹਨਾ? ਉਹ ਹਾਲਤੀ ਐਂ।
ਹਾਂਜੀ।
ਠੀਕ ਨੀ?
ਹਾਂਜੀ।
ਠੀਕ ਨੀ ਬੰਦਾ?
ਹਾਂਜੀ ਬਿੰਦਰ ਜੀ।
ਸਤਿ ਸ੍ਰੀ ਅਕਾਲ ਜੀ।
ਫਟਾਫਟ ਦੇ ਦੇ ਸਿੱਟਾ, ਲੈ ਦਾ ਟਾਈਮ ਹੋਣੇ ਵਾਲਾ।
ਤਜਰਬਾ ਕਿਹੜਾ ਕਰਨਾ ਅੱਜ?
ਉਹੀ ਤਜਰਬਾ ਚੱਲਣਾ ਬਾਈ, ਤਜਰਬਾ ਮਾੜਾ ਹੋਊਗਾ ਉਹ।
ਮੈਂ ਵੀ ਉਹੀ ਕਰਨਾ ਫਿਰ।
ਹਾਂ।
ਕਿਹੜਾ?
ਉਹੀ ਕਰਨਾ ਹੁਣ,
ਕੋਈ ਨਹੀਂ, ਅਸੀਂ ਤੇਰੇ ਨਾਲੇ ਚੱਲੂਗੇ। ਕੱਲਾ ਤੂੰ ਕਿੱਥੇ ਕਰਦਾ ਫਿਰੂੰਗਾ?
ਤਜਰਬਾ ਉਹੀ ਹੋਊਗਾ ਹੁਣ।
ਹੈ ਚਾਚੇ?
ਹਾਂ, ਕੱਲ ਖੇਚਲ ਕਰਨੀ ਤਾਂ
ਕੱਲਾ ਤੂੰ ਕਿੱਥੇ ਕਰਦਾ ਫਿਰੂੰਗਾ? ਲੋ ਜੀ ਭਾਈ, ਨਿਯਮਾਂ ਦੇ ਅਨੁਸਾਰ ਸੁੱਕੇ ਜਿਹਾ ਛਿੱਟਾ ਦੇ ਦਿੱਤਾ। ਹੈ ਅਰਸ਼ ਵੀਰ, ਨਿਯਮਾਂ ਦੇ ਅਨੁਸਾਰ।
ਖੇਤ ਪੂਰਾ ਟਾਈਟ ਹੈ।
ਬਾਕੀ ਕੋਚ ਸਾਹਿਬ ਅੱਜ ਪਿੱਛੇ ਆ।
ਹਾਂ।
ਕੋਚ ਸਾਹਿਬ ਅੱਜ ਪਿੱਛੇ ਆ।
ਫਟਾਫਟ ਮਾਰ ਝੋਲੀ ਭਰ ਕੇ ਮੈਂ ਫੇਰ ਜਾਂਦਾ।
ਕਿਆ ਕਰੀ ਜਾਨਾ ਤੂੰ? ਉਹ ਡਾਇਆ ਏ, ਉਹਨੂੰ ਛੱਡ ਦੇ ਫਟਾਫਟ, ਉਹਦਾ ਹੁੰਦਾ ਏ।
ਯਾਰ ਤਾਂ ਧਿਆਨ ਕੇ ਨਾਲ ਸਿੱਟੂ, ਕੋਈ ਸਾਨੂੰ ਲਾਈਟ ਨਾ ਹੋ ਜਾਣੀ।
ਸਾਲਾ ਜਨਰੇਟਰ ਖੜਾ ਏ।
ਆਹਾ। ਸੂਰਜ ਕਹਿੰਦਾ ਮੇਰੇ ਵੱਲ ਮੂੰਹ ਨਾ ਕਰੋ। ਇੱਧਰ ਨੂੰ ਸਹੀ ਆਰਾਮ ਜਿਹਾ ਆਉਂਦਾ ਏ। ਹਾਂ।
ਆਇਓ, ਪਾਣੀ ਛੱਡਦਾ
ਆਹੋ। ਲੋ ਜੀ ਚਾਚੇ, ਇੱਕ ਬਾਰ-ਬਾਰ ਕਮੈਂਟ ਆ ਰਿਹਾ ਬਈ 131 ਬੀਜ ਠੀਕ ਆ, ਕਿੱਕਣਾ ਕਿੱਕਣਾ ਨਹੀਂ।
ਵੀ ਮੈਂ ਤਾਂ ਲਾਇਆ ਨਹੀਂ ਕਦੇ, ਮੈਂ ਕਿਆ ਦੱਸਾਂ ਉਹਦਾ।
ਸਾਹਿਬਜੋਤ ਦੱਸੂਗਾ।
ਸਾਹਿਬਜੋਤ ਨੇ ਲਾਇਆ, ਝਾੜ ਫੁੱਲ ਤਾਂ ਉਹਦਾ ਕਹਿੰਦਾ। ਐਂ ਤਾਂ ਦੱਸਦਾ ਹੁਣ ਉਹ।
ਹਾਂ।
ਜੇ ਆਪਾਂ ਨੇ ਆਪਣਾ ਤਜਰਬਾ ਕਰਿਆ ਉਹ ਫਿਰ ਆਪਾਂ ਨੂੰ ਪਤਾ ਹੁੰਦਾ ਸਹੀ ਹੈ।
ਬਿਲਕੁਲ।
ਠੀਕ ਨਹੀਂ ਗੱਲ?
ਅਸੀਂ ਬਾਈ, ਹਾਂ, ਅਸੀਂ ਬਾਈ ਆਪਣੀ ਉਹ ਵੀ ਲਾਈ ਆ, ਕਿਹੜੀ ਆ, ਆਹ 21 ਵੀ ਲਾਈ ਆ, 22 ਵੀ ਲਾਈ ਆ, ਇੱਕ 24 ਹੁੰਦੀ ਸੀ ਮੈਂ ਕਹਿੰਦਾ, ਉਹ ਵੀ ਲਾਈ ਆ।
ਸਾਹਿਬਜੋਤ ਨੇ ਲਾਇਆ ਪਤਾ। ਇਹ ਨਹੀਂ ਲਾਇਆ।
26 ਵੀ ਲਾਈ ਆ, 27 ਵੀ ਲਾਈ ਆ, 27.25 ਵੀ ਲਾਈ ਆ।
ਪਰ ਐਂ ਕਹਿੰਦਾ ਵੀ ਝਾੜ ਬਹੁਤ ਆ ਭਾਈ ਇਹਦਾ।
ਸਾਡੇ ਬਾਈ ਸਾਹਿਬਜੋਤ ਨੇ ਲਾਇਆ ਤਾਂ 131 ਦਾ ਝਾੜ ਕੇ ਕਿਵੇਂ ਦਾ ਏ?
ਠੀਕ ਆ, ਕਹਿੰਦੇ ਬਹੁਤ ਵਧੀਆ, ਬਹੁਤ ਐਡ ਵੀ ਚੱਲਦੀ।
ਚੱਲਦੀ ਆ। ਇੱਕ ਬਾਈ ਦਾ ਵਾਰ-ਵਾਰ ਮੈਨੂੰ ਉਹ ਆਈ ਜਾਂਦਾ, ਉਹ ਦੱਸਣਾ।
ਟਾਪਾ ਹੀ ਫਸ ਗਿਆ।
ਹਾਂ, ਹਾਂ, ਮੈਂ ਤੈਨੂੰ ਕਰਦਾ।
ਉਹ ਥੱਲੇ ਜਗ੍ਹਾ ਰਹਿ ਜਾਣੀ ਤੇ।
ਉਹ ਨਹੀਂ ਰਹਿੰਦੀ, ਮੈਂ ਕੱਢ ਲੂੰਗੇ, ਇੱਥੇ ਰੱਖ ਦੂੰ, ਜੇ ਗਿਰੂਗਾ ਦਾਣਾ ਵਿੱਚ ਗਿਰੂਗਾ, ਉੱਧਰ ਵੀ ਹੋਰ ਬੀਜ ਦੇਣਾ ਉੱਧਰ। ਜੇ ਉੱਥੇ ਦਾਣਾ ਗਿਰ ਗਿਆ ਫਿਰ ਖਰਾਬ ਹੈ ਕੰਮ ਇਹਦਾ। ਸਮਝਿਆ?
ਕੋਈ ਗੱਲ ਨਹੀਂ।
ਧੁੱਪ ਵੀ ਕਹਿੰਦੀ ਤੇਰਾ ਕਿਆ ਦੇਣਾ।
ਤਿਆਰੀ ਆ, ਤਿਆਰ ਆ ਜੀ ਬਾਈ।
ਤਿਆਰੀ ਆ ਜੀ।
ਉਹ ਪਨੀਰੀ ਦਿਖਾ ਉਧਰ ਵਾਲੀ।
ਉਹ ਐਕਸਪੈਰੀਮੈਂਟ ਆ, ਤੁਹਾਨੂੰ ਕੋਲ ਜਾ ਕੇ ਦਿਖਾਉਣੇ ਆ। ਆਹ ਦੇਖੋ ਪਹਿਲਾਂ ਤੁਸੀਂ।
ਐਨ ਤੁਰੀ ਵੀ ਹੈ। ਹੈਨਾ?
ਠੀਕ ਆ ਜੀ।
ਠੀਕ ਹੈ।
ਬਾਕੀ ਤੁਹਾਨੂੰ ਉਹ ਦਿਖਾਉਣੇ ਆ ਜੀ। ਉਹ ਨਹੀਂ ਭੱਜਦੀ, ਭੱਜ ਕੇ ਕਿੱਥੇ ਨੂੰ ਜਾਣਾ ਇਹਨੇ? ਲੈ, ਇਹਦਾ ਨਹੀਂ ਕਿਸੇ ਨੇ ਭੇਤ ਪਾਇਆ।
5 ਵਜੇ ਭੱਜੂ, ਕਿੰਨਾ ਟਾਈਮ ਹੋ ਗਿਆ?
ਹੈ ਚਾਚੇ, ਲਾਈਟ ਦਾ ਨਹੀਂ ਕਿਸੇ ਨੇ ਭੇਤ ਪਾਇਆ।
ਕੋਈ ਤਾਂ ਪਤਾ ਨਹੀਂ ਦਾ।
ਲਓ ਜੀ, ਆਹ ਬੀਜੀ ਦੀ ਜੀ।
6 ਵਜੇ ਦੱਸਦੀ ਤੂੰ, ਉਹਨੂੰ ਪਾ ਪਾ ਕੇ ਲੈ ਜਾ ਫਟਾਫਟ।
ਫਟਾ ਦੀ ਫਟ ਪਾ ਦੇ।
ਆਹੋ, ਲੈ ਜਾ।
ਲਓ ਜੀ, ਆਹ ਬੀਜੀ ਦੀ, ਆਹ ਨੱਕੇ ਮੂਹਰੇ ਜਿਹੜੀ ਕਹਿੰਦੇ ਹੁੰਦੇ ਹਟ ਜਾਂਦੀ ਆ, ਕੁਛ ਵੀ ਨਹੀਂ, ਜ਼ਿਆਦਾ ਨਹੀਂ ਹੈ, ਬਾਕੀ ਸਾਰੀ ਆ ਹਰੇਕ ਮਾਰਦੀ ਆ। ਕੱਲਾ ਕੱਲਾ ਦਾਣਾ। ਉਹ ਭਾਈ ਮਿਹਨਤ ਵੀ ਬਹੁਤ ਆਈ ਪਈ ਆ ਇਹਦੇ ਪਰ, ਮਿਹਨਤ ਵੀ ਬਹੁਤ ਆਈ ਹੋਈ ਆ। ਕਿਆ ਕਰੀ ਬੰਦ? ਕਿਆ ਬਾਤ ਹੈ ਜੀ। ਠੀਕ ਆ ਜੀ, ਠੀਕ ਆ। ਤੈਨੂੰ ਚਾਚੇ ਗਲਤ ਕਹਿ ਕੇ ਅਸੀਂ ਕਿੱਥੇ ਨੂੰ ਜਾਣਾ? ਹੈਂ? ਤੈਨੂੰ ਗਲਤ ਕਹਿ ਕੇ ਅਸੀਂ ਕਿੱਥੇ ਨੂੰ ਜਾਣਾ? ਬਾਕੀ ਟੈਂਪਰੇਚਰ ਤੁਹਾਨੂੰ ਦਿਖਾ ਦਿੰਦੇ ਆ। ਟੈਂਪਰੇਚਰ ਕਹਿੰਦਾ ਬਈ 4:45 ਹੋ ਗਏ ਨਾ, 4:30। 4:30 ਹੋ ਗਏ। ਟੈਂਪਰੇਚਰ ਲਓ ਜੀ, ਕਰੋ ਚੈੱਕ, 45। ਕਿਆ ਹੋ ਗਿਆ? ਇੰਨੇ ਕੁ ਦਾ ਕਿਆ ਕਰਨਾ? ਉਹਦਾ ਕੱਖ ਨੇ ਫੂਕ ਦੇਣਾ, ਭਰ ਕੇ ਪਾ ਦਿਓ ਕੱਖ ਵਾਲੀ ਦਵਾਈ ਨੇ।
ਲੈ ਜੀ ਭਰਾਵਾ, ਇਹਨੂੰ ਕੱਢ ਲੈ ਬਾਹਰ, ਅਸ ਵੀ ਹੁਣ ਪਨੀਰੀ ਨੂੰ। ਇਹਨੂੰ ਪਾਣੀ ਛੱਡ ਕੇ ਛੱਡਣਾ ਜਿਹੜਾ ਯਾਰ ਬਚ ਗਈ।
ਬਸ ਠੀਕ ਆ ਜੀ।
ਠੀਕ ਹੈ ਜੀ।
ਬਹੁਤ ਪੁਰਾਣੀ ਗੱਲ ਕਰੀ Malkeet Bai ਜੀ।
ਨਾ ਉੱਪਰ ਹੈ।
ਹਾਂ, ਬਾਹਰ ਤੇ।
ਵਾਹ ਜੀ ਵਾਹ। ਲਓ ਜੀ, ਐਕਸਪੈਰੀਮੈਂਟ ਹੁਣੀ ਹੁਣੀ ਖੋਜ ਆਈ ਐਕਸਪੈਰੀਮੈਂਟ ਦੀ ਵੀ ਅੱਧਾ ਥੱਲੇ ਅੱਧਾ ਉੱਪਰ।
ਇਹ ਨਵੇਂ ਐਕਸਪੈਰੀਮੈਂਟ ਹੋਇਆ ਹੁਣ। ਇਹ ਮੇਰੇ ਵਾਲਾ ਵਿੱਚ ਕਿਥੇ ਸਭ ਘਰ ਤੇ ਸੁਲਾ ਹੋ ਕੇ ਆਈ ਆ ਇਹ।
ਕਿਹੜੀ ਸੂਲਾ? ਅੱਛਾ, ਬੈਠ ਕੇ ਬੈਠ ਲਈ। ਲਓ ਜੀ, ਬ੍ਰੇਕ ਹੋਈ ਤੀ ਇੱਕ। ਐ ਵੀਰ
ਬ੍ਰੇਕ ਸਾਲੀ ਕਹੀ ਜੀ ਹੋ ਗਈ।
ਬ੍ਰੇਕ, ਫੋਨ ਗਰਮ ਹੋ ਗਿਆ ਤਾਂ।
ਤੇਰਾ ਸਾਲੇ ਕਿੰਨੇ ਮਹਿੰਗੇ ਫੋਨ ਆ, ਫਿਰ ਵੀ ਸਾਲੇ ਗਰਮ।
ਗਰਮ ਜੀ ਗਰਮ। ਹਾਂਜੀ ਬਿੰਦਰ,
ਹਾਂਜੀ।
ਬਿੰਦਰ ਹੈ
ਐਵੇਂ ਅੱਜ ਕੱਢਤੀ। ਕੱਲ ਵੀ ਹੋਈ ਤੀ, ਸਵੇਰੋਂ ਕੱਢਤੀ, ਕੱਲ ਨੂੰ ਬੀਜੂਗੇ।
ਹਾਂ, ਅੱਛਾ ਅੱਛਾ।
ਬਾਕੀ ਦੇਖਦੇ ਹਾਂ ਤਜਰਬਾ ਕਰਕੇ ਵੀ ਕਿਵੇਂ ਬੀਜਦੇ ਆ।
ਤਜਰਬਾ ਤਾਂ ਲੋਟ ਆ, ਮੈਂ ਕਹਿੰਦਾ ਜਿਹੜਾ ਅੱਜ ਕਰਨਾ ਇਹਨਾਂ ਨੇ।
ਚੱਲ ਆਖਣ ਬੀਜ ਦੂੰਗੇ।
ਹਾਂ, ਤਜਰਬੇ ਦਾ ਤੁਹਾਨੂੰ ਪਤਾ ਹੀ ਆ।
ਹਾਂਜੀ, ਸ਼ਾਮਾਂ ਜੀ ਕਰਦੇ ਮੈਂ ਤਾਂ ਪਨੀਰੀ ਨੂੰ। ਹਾਂ ਕਰ ਆ ਪਨੀਰੀ ਸ਼ਾਮਾਂ ਜੀ ਕਰਦੇ, ਬਾਅਦ ਵਿੱਚ ਲੈਣਾ।
ਐਂ ਢੱਕਦਾ ਮੈਂ ਪਰੇ।
ਹਾਂ ਠੀਕ ਹੈ।
ਨਹੀਂ ਨਹੀਂ, ਉਹ ਉੱਥੇ ਲੈ ਚੱਲ।
ਇਹ ਬਾਈ ਇੰਨੇ ਮਹਿੰਗੇ ਮਹਿੰਗੇ ਫੋਨ ਆ, ਗਰਮ ਜਦੇ ਹੋ ਜਾਂਦੇ ਆ।
ਬਾਪੂ ਐਨ ਆ ਗਿਆ ਸਿੱਟ।
ਗਰਮ ਤਾਂ ਹੋਣਾ ਹੀ ਹੈ। ਹੈਲੋ
ਹਾਂ
ਉਹ ਬਾਈ
ਗਰਮ ਤਾਂ ਹੋਣਾ ਹੀ ਹੈ,
ਹਾਂ,
ਉਹ ਸ਼ਾਮਾਂ
ਧੁੱਪ ਥੋੜੀ ਹੈ।
ਹੋਰ
ਇੰਨਾ ਕਾ ਵੀ ਚੱਲਦੇ ਆ, ਠੰਡੇ ਹੋ ਕੇ ਫੇਰ ਚੱਲ ਪੈਂਦੇ ਆ।
ਚੱਲਦੇ ਆ। ਹਾਂ, ਉਸੇ ਲਾਇਆ ਇਹਨੂੰ ਠੰਡਾ ਹੱਥ ਹੁਣ।
ਦੱਬਦੇ ਮੋਟਰ।
ਲਓ ਜੀ, ਤਿਆਰੀ ਆ ਜੀ, ਨੱਕਾ ਖੋਲੋ।
ਤਿਆਰੀ ਆ ਜੀ, ਓਕੇ ਆ ਜੀ।
ਉਹ ਦੇਖੀ ਆਉਣਾ, ਉਹ ਪਿਆ ਉੱਪਰ ਪਾਵਰ ਬੈਂਕ।
ਤੇ ਉਸ ਵਾਲੇ ਕੰਮ ਨਾ ਹੋਵੇ।
ਹਾਂ,
ਪਰਾਂ ਰੱਖ ਦੇ ਸ਼ਾਮਾਂ।
ਕੀ ਕਰੀ ਭਾਈ ਜਦੋਂ ਲੜ ਭੱਜ ਗਈ।
ਚੱਲ ਫੇਰ ਜਨਰੇਟਰ ਆਊ।
ਉਧਰ ਅੜਚਣ ਦਾ ਬਹੁਤ ਪਈਆਂ ਤਾਂ ਬੱਲੇ ਬੱਲੇ ਹੋ ਗਈ।
ਅੱਜ ਇਕੱਠ ਵੀ ਨਹੀਂ ਹੈਗਾ, ਉਹ ਤਾਂ ਇਕੱਠ ਵੀ ਬਹੁਤ ਹੋ ਗਿਆ ਤਾਂ।
ਕਾਠਾਂ ਧੁੱਪ ਤਾਂ ਹੀ ਧੁੱਪੋਂ ਬੀਜਣ ਆਏ ਸੀ।
ਹਾਂ, ਸਟੇਡੀਅਮ ਅੱਜ ਸਟੇਡੀਅਮ ਖਾਲੀ ਪਿਆ। ਉਹ ਇੰਦਰ ਸਟੇਡੀਅਮ ਟਿਕਟਾਂ ਨਹੀਂ ਦਿੱਤੀ ਅੱਜ ਇਹਨਾਂ ਨੇ।
ਸਟੇਡੀਅਮ ਤਾਂ ਖਾਲੀ ਹੋਣਾ, ਧੁੱਪ ਬਹੁਤ ਆ, ਸਭ ਏਸੀਆਂ ਬੜੇ ਪਏ ਆ ਬਾਈ, ਬਹੁਤ ਧੁੱਪ ਹੈ ਜਿੰਨੀ ਰੋਜ਼ ਵੱਧਦਾ ਹੀ ਜਾਂਦਾ ਕੰਮ।
ਹਾਂ, ਹੋਰ ਹੋਰ। ਲਓ ਜੀ ਪਹੁੰਚਿਆ, ਲਓ ਜੀ ਪਹੁੰਚਿਆ ਪਾਣੀ ਸਾਹਿਬ।
ਪਾਣੀ ਸਾ ਪਹੁੰਚ ਗਿਆ, ਛੱਡ ਦੇ ਇੱਕ ਨਾ ਸ਼ਾਮ ਤੱਕ ਨਹੀਂ ਭਰਨੀ ਆ ਮਾੜੀ ਜੀ, ਛੱਡ ਮਾੜਾ ਜਿਹਾ।
ਲੈ ਕਿਹੜਾ ਪਾਣੀ ਆਇਆ ਉਰੇ?
ਛੱਡ ਦੇ, ਛੱਡ ਦੇ, ਕੁਛ ਨਹੀਂ ਹੁੰਦਾ। ਠੀਕ ਆ, ਇੱਥੇ ਨੱਕੇ ਮੂਹਰੇ ਉੱਠਣੀ ਆ, ਮੈਂ ਰੱਖਿਆ ਵਾ ਸਭ ਕੁਝ, ਫਿਕਰ ਨਾ ਕਰ।
ਹਾਂ, ਉਹਨੂੰ ਵੀ ਭਰ ਦੇਣਾ ਤੇ ਚਾਚੇ।
ਕਿਆ ਫਾੜਨ ਦੇ ਥਾਂ ਨਾ ਮੈਨੂੰ ਬਾਹਰ ਦੀ ਚੱਕ ਲੈ ਜਾ, ਮੈਨੂੰ ਬਾਹਰ ਪਾ ਕੇ ਫੜਾਈ ਜਾ ਉੱਥੇ ਤੇ ਮੈਂ ਮੂਹਰੇ ਹਿੱਕਾ ਮਾਰ ਦੇਣਾ। ਲੈ ਜਾ। ਓ ਬਈ ਉੱਪਰ ਮੂਹਰੇ ਮੂਹਰੇ ਪਾਣੀ ਦੇ ਹਿੜਕਾ ਮਾਰ ਦੇਣਾ, ਤੂੰ ਲੱਗ ਨਹੀਂ ਬਸ ਫਿਰ।
ਬਿਲਕੁਲ
ਸਮਝਿਆ ਸਮਝਿਆ?
ਸਮਝ ਗਏ ਜੀ।
ਤੂੰ ਕਿੱਥੇ ਦੀ ਆ?
ਹਾਂ।
ਪਾਣੀ ਘਟਾ ਦੇ।
ਨਾ ਨਾ, ਇਹ ਵੀ ਐਕਸਪੈਰੀਮੈਂਟ 'ਚ ਦਰਜ ਆ।
ਇੱਧਰ ਨੂੰ ਤੁਰਦਾ, ਇੱਧਰ ਟੋਲਾ ਵਾ।
ਇੱਥੇ ਥੋੜੀ ਆ ਤੇ ਪਾਤੇ। ਲਓ ਜੀ, ਸਾਡੇ ਦਰਮਿਆਨ ਹੈ।
ਆ ਜਾ ਸਰਪੰਚ ਸਾਹਿਬ।
ਕਹਿੰਦੇ ਬੇਲੀ ਆਏ, ਉਹਦੀ ਖੁਸ਼ੀ 'ਚ ਲੱਗੇ ਹੋਏ।
ਉਹ ਬੰਦ ਕਰਦੀ। ਪਾਣੀ ਉਹਦੇ ਘਟਦਾ ਫਿਰ।
ਘੱਟ ਕਰਿਆ ਹੁਣ। ਅੱਜ ਹੋਰ ਕਰਿਆ, ਅੱਧਾ ਛਿੱਟਾ ਦਿੱਤਾ ਬੀਜ ਦਾ, ਅੱਧਾ ਉੱਪਰ ਦੇਣਾ ਹੁਣ।
ਹੂੰ। ਹੋ। ਠੀਕ ਗੱਲ ਜੀ। ਐਕਸਪੈਰੀਮੈਂਟ ਨੂੰ ਉਧਰ ਮਾੜਾ ਕਰਿਆ ਤੇ ਜਾਂ ਤੂੰ ਗਲ ਪੈਂਦਾ ਤਾਂ।
ਨਹੀਂ, ਉਹ ਜੰਮੇ ਤੇ ਹੁਣ ਠੀਕ ਆ।
ਉਧਰ ਦਾ ਤੂੰ ਐ ਭਗਦਾ ਰਿਹਾ ਜਿਹੜਾ ਤਵੀ ਬੂਟ ਵਾਲਿਆ ਬੰਦਾ
ਉਹ ਮੈਂ ਕਿਹਾ ਬੀਜ ਬਹੁਤ ਮਹਿੰਗਾ, ਬੀਜ ਅੱਜ ਵੀ ਮਹਿੰਗਾ ਏ।
ਹੂੰ।
ਹੈ ਬਾਈ। ਹਾਂ। ਉਧਰ ਕਿੰਨਾ ਭਗਦਾ ਤਾ ਇਹ?
ਉਦੋਂ ਗਰਮੀ ਬਹੁਤ ਸੀ ਫੋਨ।
ਅੱਜ ਘਾਟਾ ਸਾਲੀ ਇੱਧਰ ਨੂੰ ਦੇਖ ਨਹੀਂ ਹੁੰਦਾ।
ਅੱਜ ਤਾਂ ਫੋਨ ਵੀ ਗਰਮ ਹੋ ਗਿਆ ਜਿੱਦੇ ਵੀ ਜ਼ਿਆਦਾ ਏ।
ਪੰਮੇ ਜਿੱਥੇ ਨੇ ਫੜਿਆ ਹੋਇਆ ਏ, ਬਈ ਜੀ ਠੰਡੀ ਆ ਬੜੀ ਬੜੀ, ਬਾਕੀ ਅੱਗ ਵਰਗਾ ਪਿਆ। ਕੁਛ ਨਹੀਂ ਯਾਰ, ਇੰਨਾ ਮਹਿੰਗਾ ਫੋਨ ਆ ਦੱਸ।
ਤਾਂ ਮਾੜੀ ਮੋਟੀ ਹਟ ਗਈ ਹਟ।
ਗਰਮੀ 'ਚ ਸਭ ਗਰਮ ਹੁੰਦੇ ਆ ਬਾਈ।
ਅਹ ਆਇਆ।
ਆ ਜਾ ਬੰਦਰ।
ਗਰਮੀ ਵਿੱਚ ਸਾਰੇ ਏਸੀ ਵੀ ਛੱਡਣ ਲੱਗ ਗਏ।
ਹਾਂ।
ਹਾਂਜੀ,
ਮੈਂ ਗਰਮੀ ਮੈਂ ਤਾਂ ਏਸੀ ਵੀ ਛੱਡਣ ਲੱਗ ਗਏ।
ਬਿਲਕੁਲ।
ਆਚੀ ਦਾ ਲਿਆਂਦਾ ਸੀਗਾ।
ਵਧੀਆ। ਪਾਣੀ ਥੋੜਾ ਘੱਟ ਕਰ ਯਾਰ, ਜ਼ਿਆਦਾ ਭੱਜਦਾ।
ਪੰਮੇ ਬਾਈ ਇਹਨਾਂ ਨੇ ਐਕਸਪੈਰੀਮੈਂਟ ਕਰਿਆ।
ਇਹਦਾ ਕਰੀ ਮਾੜਾ ਜਿਹਾ ਘੱਟ ਪਾਣੀ ਬਾਬੇ, ਕਰੀ ਮਾੜਾ ਜਿਹਾ ਘੱਟ।
ਘੱਟ ਕਰਦੀ ਬਿੰਦਰ। ਇੱਥੇ ਤੇ
ਉਰੇ ਤੇ ਨਹੀਂ ਹੋਣਾ।
ਨਾ ਨਾ, ਹੈ ਪੰਮੇ ਬਾਈ, ਇਹਨਾਂ ਨੇ ਪਨੀਰੀ ਅੱਧੀ ਅੱਧੀ ਛਿੱਟਾ ਦਿੱਤਾ ਅਜੇ।
ਆ ਥੋੜੀ ਜ਼ਿਆਦਾ ਸਪੀਡ ਦਾ ਪਾਣੀ ਕਰਕੇ ਜ਼ਿਆਦਾ ਭੱਜਦੀ ਆ।
ਹਾਂ।
ਆ ਦੇਖ,
ਬਾਪੂ ਸਾਈਡਾਂ ਨੂੰ ਸਿੱਟ, ਸਾਈਡਾਂ ਨੂੰ।
ਹੂੰ।
ਤਸਲਾ ਦੇ ਲਿਆ ਮੈਂ ਗਿਰਾ ਇੱਧਰ ਪਾਣੀ।
ਇਹ ਲੈ ਤਸਲਾ ਤਾਂ ਦੇਖਾ ਇਹਦਾ।
ਤਸਲਾ ਤਾਂ ਇੱਥੇ ਬਜਰੀ ਵਾਲਾ ਪਿਆ ਦਾ ਇਹ।
ਇਹ ਪੰਮੇ ਬਾਈ ਇਹਨਾਂ ਨੇ ਐ ਕਰਿਆ, ਅੱਧੀ ਛਿੱਟਾ ਦਿੱਤਾ।
ਤਸਲੇ ਨੂੰ ਕਿਹੜਾ ਹੱਥ
ਮੈਂ ਸਮਝ ਗਿਆ, ਦੱਸਤਾ ਉਹਨੇ।
ਹਾਂ,
ਲੱਗਦਾ ਸਾਲਾ। ਲੈ।
ਸਾਡੇ ਕੋਲ ਸਿੱਟੀ ਜਾਂਦੇ, ਉਦੋਂ ਸਿੱਟ ਲੋ। ਆਹਾ ਹਾ ਹਾ, ਮਿੱਟੀ ਦੀ ਸਮੈਲ ਦੇਖਿਆ ਘੈਂਟ ਆਉਂਦੀ
ਉੱਪਰ ਚਲੀ ਗਈ।
ਐਨ।
ਕੋਈ ਕਰਕੇ ਨਹੀਂ ਤਾਂ ਮੈਂ ਇੱਥੇ ਵੀ ਗੱਡੀ ਲਾ ਦੇਣੀ ਸੀ, ਜਾ ਕੇ ਦਿੰਦਾ।
ਬਈ ਇਹ ਦੇ ਵੀ ਕੱਢ ਲਵਾ ਦੇ ਪਹਿਲਾਂ ਤੇ ਕੱਟੀ ਗਈ ਕਿਤੇ ਪੱਟਣੀ ਹੈ।
ਗੱਲਾਂ ਹੁਣ ਲੈ ਦੀਆਂ ਇੱਧਰ ਲੈ।
ਆਓ ਫਿਰ ਆਉਂ ਜੇ ਪਹਿਲੇ ਕੰਮੇ ਪਹਿਲੇ ਹੀ ਪੱਟਣ, ਪਹਿਲੇ ਥੋੜਾ ਪੱਟਣ ਦੇਣੀ ਹੈ।
ਇੱਥੇ ਥੋੜਾ ਪਟਣੀ ਆ।
ਇੱਥੇ ਪੱਟਣੀ ਹੋਵੇ।
ਲਓ ਜੀ।
ਖੜੀ ਕਿਆਰੀ ਜਾਂ ਮਰਜ਼ੀ ਪੱਟ ਲੈ ਜੀ।
ਆਹ ਦੇਖ,
ਫੇਰ ਠੀਕ ਹੈ। ਪਹਿਲਾਂ ਹੀ
ਤੈਨੂੰ ਤਾਂ ਮੈਂ ਕਿਹਾ ਨਹੀਂ,
ਇਹ ਕਹਿੰਦਾ ਮੈਂ ਕਿਹਾ ਪਨੀਰੀ
ਇਹਨੂੰ ਤਾਂ ਮੈਂ ਕਿਹਾ ਨਹੀਂ ਇੱਕ ਵਾਰ ਵੀ ਤੈਨੂੰ ਕਿਹਾ ਹੀ ਪਨੀਰੀ ਤੇ। ਮੈਂ ਤਾਂ ਕਹਿ ਤੂੰ ਉਹਨੂੰ ਪੁੱਛ ਕੇ ਬੀਜੀ ਆ, ਮੈਂ
ਲਓ ਜੀ, ਜਿਹੜਾ
ਪਾਣੀ ਜਮੀ ਘਟ ਗਿਆ।
ਪੁੱਛ ਲਾ।
ਇਹ 3 ਮਹੀਨੇ, ਇਹ ਹੁਣ ਮਹੀਨਾ ਕਲੇਸ਼ ਆਈ ਚੱਲਣਾ, ਮੈਂ ਪੱਟਣੀ ਆ।
ਮੈਂ ਤਾਂ ਪੱਟਣੀ ਨਹੀਂ ਹੈਗੀ।
ਹਾਂ
ਨਾ ਇਹਨੇ ਬੀਜੀ ਹੋਈ ਆ, ਕਹਿੰਦਾ ਜੇ ਘਟ ਗਈ, ਕਹਿੰਦਾ
ਮੈਂ 3 ਕਿਲੋ ਬੀਜੀ ਆ, ਮੈਂ ਕਿਹਾ ਜੇ ਕਿੱਲੇ ਦੀਆਂ ਵੱਧ ਮੈਂ 5-4 ਗੁੱਛੀਆਂ ਘਟੂਗੀਆਂ, ਉਹ ਆਪਾਂ
ਹਾਂ ਹਾਂ,
ਮੈਂ ਭਾਈ ਪੱਟ ਲਈ,
ਪੱਟ ਲਾਂਗੇ। ਇਹਨੇ ਵੀ ਕਿਹਾ, ਜਗਦੀਪ ਨੇ ਵੀ ਕਿਹਾ, ਕਹਿੰਦਾ ਪੱਟ ਲਈ ਕੋਈ ਨਹੀਂ।
ਮੈਂ ਭਾਈ ਪੱਟ ਲਈ।
ਨਾ ਮੈਂ ਵੀ ਪੱਟਣੇ 1.5 ਵਿੱਘੇ ਦੀ ਤਾਂ।
ਆ 1.5 ਵਿੱਘਾ ਕਹਿੰਦਾ, ਦੇਖ ਲੈ ਲੈ। ਮੈਂ ਤਾਂ 5-7 ਬਿਸਵੇ ਬੱਲਵਾ ਘਟਣ ਦੇਣੀ ਨਹੀਂ ਆਪਾਂ ਨੇ ਪਨੀਰੀ, ਐਨ ਵਧੀਆ ਢੰਗ ਕੇ ਬੀਜੀ ਆ।
ਉਹ ਮੈਂ 6 ਕਿਲੋ ਬੀਜੀ ਹੋਈ ਆ।
ਘਟਦੀ ਨਹੀਂ ਯਾਰ, ਬਹੁਤ ਹੋ ਜਾਂਦੀ।
ਕਿਆ ਕਰੀਏ ਉਹਨੂੰ ਦੱਸ,
ਮੈਂ ਭੱਜ ਗਈ।
ਉਹਨੇ ਘੱਟ ਕਰਿਆ।
ਅੱਛਾ
ਪੱਕੇ ਨੇ
ਹਾਂ ਬਾਈ,
ਠੀਕ ਨਹੀਂ ਚੱਲਦੇ, ਠੀਕ ਨਹੀਂ ਚੱਲਦੇ
ਚਲਾਏ ਤਾਂ ਹੈ ਨਹੀਂ, ਉਹ ਤਾਂ ਸੀੜਿਆ ਤਾਂ ਸਿਆੜ ਕੱਢਣੇ ਹੋਰ ਚੀਜ਼ ਹੋ ਜਾਂਦੀ ਆ।
ਸਾਡੇ ਤਾਂ ਹੈਗੇ ਹੁਣ ਕੌਣ ਬੀਜਣ ਲੱਗਿਆ?
ਰਜਿੰਦਰ ਲੈ ਕੇ ਗਿਆ ਉਹ ਕਰਨੇ ਨੂੰ ਮੱਕੀ ਬੀਜਣ ਨੂੰ, ਕਹਿੰਦਾ ਆ ਜੀ ਉੱਥੇ ਨੂੰ। ਮੈਂ ਕਿਹਾ ਚੱਲ ਸੈੱਟ ਕਰਦਾ ਉਹਨੂੰ, ਦੇਖਦਾ। ਉਹਨੂੰ ਕਹਿੰਦਾ ਵੀ ਜੈਕ ਚੱਲਦੇ ਤੇਰੇ? ਕਹਿੰਦਾ ਹਾਂ ਵਾ ਬਸ ਠੀਕ ਹੈ, ਜੇ ਜੈਕ ਚੱਲਦੇ ਆ ਫਿਰ ਸੈੱਟ ਆ।
ਮਾ ਠੀਕ।
ਮੇਨ ਚੀਜ਼ ਜੈਕ ਆ, ਕਿਉਂਕਿ ਜੇ ਕੋਈ ਮਾੜਾ ਮੋਟਾ ਵੱਧ ਘੱਟ ਲੱਗਦਾ ਆਪਣਾ ਜੈਕ ਕੱਸਦੇ ਉੱਪਰ ਥੱਲੇ ਹੋ ਜਾਂਦੇ ਆ।
ਹੂੰ ਹਾਂ,
ਇੱਕ ਨੂੰ ਕਰਨਾ, ਦੂਜੇ ਨੂੰ ਆ ਗਿਆ ਜੀ ਨੂੰ ਆਏ।
ਕਿਉਂਕਿ ਜ਼ੀਰੋ ਲੈਵਲ ਦਾ ਕਰਿਆ ਵਾ ਇਹ, ਇਹਦੇ ਆਦਵਾਲੇ ਇੱਕ ਚਾਹੇ ਹੈ,
ਜ਼ੀਰੋ ਕਿੱਥੇ ਆ ਇਹ? ਜ਼ੀਰੋ ਕਿੱਥੇ ਕਰਿਆ?
ਇਹਦਾ ਹੱਥ ਖੋਲਿਆ ਵਾ ਇੱਥੇ।
ਉਹ ਤਾਂ ਊਂ ਚ ਲਾ ਕੇ ਕਰਿਆ ਹੋਇਆ।
ਇਹਦੇ ਆਦਵਾਲੇ ਚਾਹੇ ਤੂੰ ਨਾ ਡੌਲ ਪਾ ਦਿੰਦੇ ਇੱਕ ਹੋਰ ਜਿੱਦੇ ਗੱਲ ਉਹਨੇ ਫਿਰ ਤੇਰਾ ਪਾਣੀ ਖਿੱਚ ਲੈ ਕਰਨਾ ਤਾ ਡੌਲ ਨੇ ਸਾਰੀ ਨੇ।
ਉਹ ਚ ਪਾਣੀ ਤੇ ਨਾ ਉਹ ਚ ਲਿਸ ਖੜਦੀ ਨਹੀਂ, ਉਹ ਦੇਖ ਉਹ ਸਾਰੀ ਤੇਰਾ ਬਾਬਾ ਪਾਣੀ ਭਰੀ ਪਈ ਸੀ ਸਵੇਰੇ 10 ਵਜੇ। ਧੁੱਪਾਂ ਵੀ ਨਹੀਂ ਛੱਡਦੀ ਪਾਣੀ, ਮਾੜਾ ਮੋਟਾ ਧੁੱਪਾ ਚੱਕਦੀ ਜਦੇ ਭਰਦੇ ਹੁੰਦੇ ਆ,
ਉਹਦੇ ਨਾਲ ਕਰੇਗਾ ਸਵੇਰੇ 5 ਵਜੇ ਲਾਈਟ ਆ ਜਾਂਦੀ ਆ, ਜਦੇ ਭਰ ਕੇ ਆਪਣੀ 8-9 ਵਜੇ ਨੂੰ ਪਾਣੀ ਕੱਢ ਦੇ।
ਕੱਢ ਦੋ ਬਸ।
ਕੱਢ ਦਿੰਦੇ ਆ ਪਾਣੀ ਤਾਂ ਹੀ ਹਰੀ ਹੋਈ ਹੋਈ ਇਹੀ ਚੀਜ਼।
ਸਿੱਖੋ ਸਿੱਖੋ ਕੋ ਸਿੱਖੋ।
ਸਿੱਖੋ ਇਹ ਚੀਜ਼ਾਂ, ਹਰੇਕ ਕੋਈ ਨਹੀਂ ਦੱਸ ਸਕਦਾ।
ਬਾਪੂ ਰਹਿਣ ਤੇ ਕਾਹਨੂੰ ਕਰੀ ਜਾਂਦਾ ਪਾਣੀ
ਹੁਣ ਨਹੀਂ ਦੱਸਣੀਆਂ ਸੀ ਯਾਰ।
ਹਾਂ, ਇੱਧਰ ਵੀ ਮੈਨੂੰ ਲੱਗਦਾ
ਨਾ ਹਾਂ ਕੀ ਹੋ ਗਿਆ?
ਬਸ ਠੀਕ ਆ ਹੁਣ ਕਿ ਰਹਿਣ ਦੇ ਆ ਜਾ।
ਆ
ਹੈ ਭੱਜੀ ਨਹੀਂ ਹੈ।
ਨਾ ਉੱਪਰੇ ਖੜੀ ਗਈ ਬਸ। ਉਹ 15 ਕੁ ਮਿੰਟ ਹੋ ਗਏ ਵੀਰੇ। ਇਹ ਤਾਂ ਬਿਨਾਂ ਮੋਟਰ ਚੱਲਦੀ ਸੀ ਗੰਨੇ ਨੂੰ
ਚੱਲੀ ਜਾਣ ਤੇ
ਏਸੀ ਛੱਡ ਕੇ ਸੌ ਜਾਂਦੇ, ਮੋਟਰਾਂ ਵੀ ਦੇਖ ਦੇਖ ਕਰੋ।
ਖੜੇ ਖੜੀ ਬੰਦੇ ਖੜੀ ਹੁੰਦੇ, ਸਟਾਰਟਰ ਸਾਫ ਹੁੰਦਾ, ਸੜਿਆਣ ਮਾਰਦੀ ਆ।
ਮੈਂ ਵੀ ਸਵੇਰੇ ਮੋਟਰ ਚਲਾ ਕੇ ਲੰਘ ਗਿਆ, ਉਹ ਤਾਂ ਵੀਰ ਨੇ ਚਲਾਈ ਸੀ, ਚਲ ਮੈਂ ਖੱਤੀ ਨੂੰ ਪਾਣੀ ਖੋਲ ਗਿਆ, ਮੈਂ ਯਾਦ ਨਹੀਂ ਆਇਆ, ਤੀਏ ਪਹਿਰ ਆਇਆ ਯਾਦ, ਮੈਂ ਨੱਕਾ ਖੋਲ ਗਿਆ।
ਬੱਲੂ ਲੈ ਕੇ
ਮੈਂ ਤਾਂ ਇੰਨਾ ਜ਼ੋਰ ਉਹਦਾ ਭਰ ਕੇ ਉਹ ਬੰਦ ਕਰਕੇ ਇੰਨੇ ਕੁ ਮੇਰੀ ਖੱਤੀ ਭਰੀ ਉਧਰ।
ਮੈਂ ਆਊਗਾ ਫਿਰ ਇੱਕ ਵਾਰੀ ਜਾ ਕੇ ਬੰਦ ਕਰਕੇ ਆਇਆ। ਮੈਂ ਭਰ ਗਿਆ ਸੀ, ਜੱਗੇ ਦੀ ਬੰਦ ਕਰੀ ਫਿਰ।
ਹਾਂ
ਕੱਲ ਵੀ ਨਹੀਂ ਤਾਂ ਭਰਿਆ,
ਕੱਲ ਰਹਿ ਗਏ ਦੂਜੀ ਕੱਲ ਲੇਟੇ ਆਈ ਲਾਈਟ ਉੱਥੇ ਮੰਡ ਵਾਲੀ।
ਮੈਂ ਕਿਹੜੀ ਬੰਦ ਕਰੀ?
ਕੱਲ ਵੀ ਚਲੀ ਗਈ, ਅੱਜ ਵੀ ਸਵੇਰ ਦੀ
ਹੋਰ ਕੀ ਕਹਿੰਦਾ
ਉਹ ਜੱਗੇ ਜੱਗੇ ਦੀ ਚੱਲਦੀ ਸੀ ਕੱਲ ਵੀ ਚੱਲਦੀ, ਅੱਜ ਵੀ ਉਹ ਬੰਦ
ਚੱਲਦੀ।
ਕਿਹੜੀ
ਕਰਕੇ ਆਇਆ ਕਾਲੇ ਵਾਲੀ, ਕਾਲੇ ਵਾਲੀ।
ਹੈ?
ਸਵੇਰੇ ਨਹੀਂ ਗਿਆ ਫਿਰ ਮੈਂ।
ਕਿਆ ਕਹਿੰਦਾ, ਗਰਮ ਹੁੰਦਾ ਹੈ?
ਹਾਂ, ਹਾਂ।
ਗਰਮ ਤਾਂ ਹੋਣਾ ਇਹਨੂੰ, ਕੋਈ ਐਪਲ ਵਾਲੀ ਐਡੀ ਕੰਪਨੀ ਰੇਡੀਏਟਰ ਲਾ ਕੇ ਦੇਣ ਪਾਣੀ ਵਾਲਾ। ਹੈਂ?
ਜਾਓ ਬਾਈ, ਸੀਲੀ ਲਿਆ ਕਰਦੇ ਬਰਫ਼ ਦੀ ਇੱਕ।
ਰੇਡੀਏਟਰ ਲਾ ਕੇ ਦੋ ਇਹਨੂੰ, ਐਡਾ ਮਹਿੰਗਾ ਸਾਲਾ।
ਹਾਂ।
ਹੈ ਕਿ ਨਹੀਂ? ਇਹ ਵੀ ਗਰਮ ਹੁੰਦਾ, ਸਾਡੇ ਵਾਲੇ ਸਾਲੇ 12-12 ਹਜ਼ਾਰ ਦੇ ਕੁੜੀ ਚੋਦ ਤੇ ਧੁੱਪ ਮਾ ਰੱਖਦੇ। ਹਾਂ। ਐਡੀ ਕੰਪਨੀ ਵਾਲੀ ਇਹ, ਇਹ ਵੀ ਗਰਮ ਹੋਈ ਜਾਂਦੇ ਬਸ।
ਉਹ ਤਾਂ ਸੂਰਜ ਵੀ ਦੇਖ ਲੈ ਉੱਪਰ।
ਉਹ ਬਾਈ, ਸੂਰਜ ਇਹਨਾਂ ਨੂੰ ਨਹੀਂ ਪੈਂਦਾ, ਇਹਨਾਂ ਨੂੰ ਨਹੀਂ ਪੈਂਦਾ।
ਵੀ ਪੈਂਦਾ ਯਾਰ, ਕੱਢ ਕੇ ਤਾਂ ਰੱਖ 5 ਮਿੰਟ ਇਹਨਾਂ ਨੂੰ ਵੀ ਬਾਹਰ।
ਨਹੀਂ।
ਇਹ ਨਹੀਂ ਬੰਦ ਹੁੰਦਾ। ਇਹ ਤਾਂ ਨਹੀਂ ਹੁੰਦਾ, ਦੋ ਵਾਰੀ ਨਾਲੀ ਮੈਂ ਗਿੱਲਾ, ਤਿੰਨ ਵਾਰੀ ਮੈਂ ਚੱਠੇ ਦੇ ਲੋ।
ਪਾਣੀ ਨਾਲ ਇਹਦੀ ਉਹ ਸਾਰੇ ਦੇ ਹੱਲ ਝੋਲੇ ਝੱਲੇ ਹੋਏ ਆ।
ਝੱਲੇ ਹੋਏ ਆ। ਆਹ ਨਾਲੀ ਮੈਂ ਗਿੱਲਾ ਹੋ ਗਿਆ ਨਾਲੀ।
ਬਾਜੀ ਨੇ ਉਹ ਕੜਤਣ ਝੱਲ ਲਈ, ਸਾਰਾ ਕੁਝ ਝੱਲ ਲਿਆ।
ਨਾਲੀ ਦਾ ਮੈਂ ਲੱਗਾ ਹੋਊਗਾ ਨਾ, ਹੋ ਗਿਆ ਨਾਲੀ ਪਰ ਗਿਰ ਕੇ। ਮੈਨੂੰ ਕਹਿੰਦਾ ਤੇਰਾ ਕੁਲਦੀਪ ਦਾ ਮੁੰਡਾ ਕਹਿੰਦਾ ਬਚ ਗਿਆ। ਮੈਂ ਬਚਣੇ ਨੂੰ ਕਿਹੜੇ ਕੁੜੀ ਉਦੋਂ ਬਹੁਤ ਮਹਿੰਗਾ ਤਾਂ ਮੈਂ ਇਹ।
ਵਾਹ।
ਮੈਂ ਬਹੁਤ ਮਹਿੰਗਾ ਤਾਂ।
ਚੱਕ ਕੇ ਧੋ
ਮੈਂ ਚੱਕ ਕੇ ਮੈਂ ਟੂਟੀ ਥੱਲੇ ਧੋਤਾ ਵਾ, ਫੇਰ ਚੱਲਦਾ ਉਹ।
ਕੋਈ ਨਹੀਂ, ਕੱਢ ਲਈ।
ਜੇ ਹਵਾ ਦੇ ਚਾਰ ਬੁੱਲੇ ਆ ਗਏ ਤੇ ਬਾਹਰ ਮਾਰਨਾ ਕਰ।
ਹਾਂ, ਇਹਨੇ ਨਵੀਂ ਚ ਆ ਜਾਣਾ ਇੱਧਰ। ਹੋਰ ਆਓ ਦੇਖੋ।
ਉਹ ਗੈਂ ਦਾ ਬਹੁਤ ਬੁਰਾ ਹਾਲ ਹੈ ਯਾਰ ਉਹ। ਉਹ ਕਹਿੰਦੇ ਤੁਹਾਨੂੰ ਲਿਪਣੇ ਦੀ ਲੋੜ ਹੀ ਨਹੀਂ। ਜਿਹਦੇ ਵਿਹੜੇ ਵੜ ਗਈ, ਵਿਹੜਾ ਲਿਪ ਦਿੰਦੀ ਆ ਉਹ। ਜਿਹਦੇ ਦਰਵਾਜ਼ੇ ਮੂਹਰੇ ਬੈਠ ਗਈ, ਦਰਵਾਜ਼ਾ।
ਉਹ ਬਾਈ ਗਰਮੀ ਬਹੁਤ ਆ, ਉਹ ਵੀ ਕਿਆ ਕਰੇ।
ਗਰਮੀ ਇੰਨੀ ਆ, ਮੋਗੇ ਚੱਲਦੀ ਉਹਦੀ ਤਾਂ।
ਆਹੋ, ਆ ਦੇ, ਆਹ ਦੇ ਹੁਣ ਨਿਕਲਣ ਲੱਗੇ ਆ ਇਹ। ਸਾਰਾ ਦੁਪਹਿਰ ਦੇ ਪਤਾ ਨੀ ਕਿੱਥੇ ਬੈਠੇ ਵਿਚਾਰੇ।
ਐਂ ਦੇਖ ਲੈ, 4, 4:15 ਹੋ ਗਏ ਹੋਣੇ। ਹੁਣ ਵੀ ਖੜ ਨਹੀਂ ਹੁੰਦਾ ਹੈਗਾ।
ਨਾ, ਨਾ, ਯਾਰ।
4:45 ਹੋ ਗਏ।
4:45 ਹੋ ਗਏ।
ਹੁਣ ਵੀ ਖੜ ਨਹੀਂ ਹੁੰਦਾ ਦੇਖ ਲੈ ਧੁੱਪਾਂ 'ਚ। ਖੜ੍ਹ ਕਿੱਥੇ ਹੁੰਦਾ ਹੈ? ਸਿਆਲ ਚ ਆ ਜਾ, ਹੁਣ ਰਜਾਈਆਂ ਲੱਭਣ ਲੱਗ ਜਾਂਦੇ ਵੀ 5 ਵੱਜ ਗਏ, ਸੂਰਜ ਸੱਜ ਸਭ ਕੁਝ ਛਿਪ ਗਿਆ, ਚਲੋ।
ਰੱਬ ਦੇ ਵੀ ਸਮਝਣਾ ਉਹ ਹੁਣ।
ਗੱਗੇ ਨੇ ਕਹਿਣ ਲੱਗ ਜਾਂਦੇ, ਲਾ ਲਓ ਧੂਣੀ। ਵੀ ਹੋ ਗਿਆ ਹਨੇਰਾ, ਲਾ ਲਓ ਧੂਣੀ।
ਆਹ ਟਾਈਮ ਨੂੰ ਬਾਈ ਹੋ ਜਾਂਦਾ ਨਾ।
ਹਾਂ, ਹਾਂ।
ਹਾਂ, ਹਾਂ।
ਇਸ ਟਾਈਮ ਨੂੰ ਤਾਂ ਸਭ ਕੁਝ ਹਨੇਰਾ ਹੋ ਜਾਂਦਾ ਸਿਆਲ
6 ਵਜੇ ਹਨੇਰਾ ਹੋ ਜਾਂਦਾ। ਆਹ ਦੇਖ ਲੈ, ਖੜ ਨਹੀਂ ਹੁੰਦਾ।
ਭਰ ਗਿਆ।
ਕਿਤੇ ਹੁਣ ਇੰਨਾ ਭਰਿਆ ਵਾ, ਲਾਈਟ ਭੱਜ ਜਵੇ।
ਠੀਕ ਹੋ ਜੂਗਾ।
ਤੇ ਜਨਰੇਟਰ ਲੱਗ ਜੂ।
ਫੇਰ ਕਿਆ ਹੋ ਜੂਗਾ?
ਕਹਾਂ 7 ਕਿਲੋਮੀਟਰ ਜਾਣਾ, ਇੱਥੇ ਤਾਂ ਨਹੀਂ ਕਿਹੜਾ ਘਰਾਂ ਵੜ ਜਾਣਾ।
ਜਗ੍ਹਾ ਪਾਇਆ ਖੜਾ ਇਹ।
ਹਾਂ, ਚੱਲ ਮਾਰ ਕੇ ਉਰੇ ਆਉਣਾ ਉਹ। ਚੱਲ ਭਾਈ। ਹੈ ਕਿ ਨਹੀਂ?
ਬਿਲਕੁਲ।
ਆਹ, ਉੱਥੇ ਲੱਗੇ ਵੇ ਕਰਨ ਉਹ।
ਸਾਲਾ ਝੋਰਾ ਝੋਰਾ ਜਿਹਾ।
ਪਾਈਪਲਾਈਨ ਦੱਬਣ ਲੱਗੇ ਬੰਦੇ ਨੂੰ। ਪਾਈਪਲਾਈਨ ਦੱਬਣ ਲੱਗੇ ਬੰਦੇ ਨੂੰ।
ਇਹ ਵੀ ਕਿਆ ਕਰੇ, ਮੋਟਰ ਕੁਝ ਨਹੀਂ ਕਰਦੀ, ਦੂਜੀ ਸਬਜ਼ੀਆਂ ਵਾਲੀ, ਘਰ ਵਾਲੀ ਮੋਟਰ ਸਬਜ਼ੀਆਂ ਲਾਈਆਂ ਨਹੀਂ ਅੰਦਰ ਇਹਨਾਂ ਨੇ। ਖੁੱਲੀ ਨੱਕਾ ਪੈ ਕਰੂਗਾ।
ਉਹਨੂੰ 2 ਇੰਚੀ ਦੱਬ ਦੇਣਾ।
ਨਾ, ਸੁੰਡਕਾ ਵੀ ਨਹੀਂ ਹੁੰਦਾ। ਸੁੰਡਕਾ ਵੀ ਬਹੁਤ ਆ, ਜਿੱਥੇ ਜਾਂਦੀ ਹੈ, ਕਿਹੜੇ ਖੜਦੀ ਹੈ। ਸੁੰਡਕਾ ਜਿਹਨੇ ਪ੍ਰੈਸ਼ਰ ਬਣਾ ਕੇ ਰੱਖਣਾ ਹੈ। ਆਹੋ ਤੇ ਮੂਹਰੇ ਸਿਰ ਕਰ ਲੈ, ਸਾਲਾ ਗਲੀ ਕੱਢ ਵੀ ਕਰਦਾ ਜੋ ਇੱਕ ਜਾਂਦਾ।
ਆਹੋ, ਪ੍ਰੈਸ਼ਰ ਕਿੰਨਾ ਫਿਰ?
ਬਹੁਤ ਸਾਲਾ ਤੇਜ਼ ਆ।
ਲੋਡ ਕਿੰਨਾ ਬਣਿਆ ਪਿਆ ਉਹਦਾ?
ਬਹੁਤ ਤੇਜ਼ ਪਾਣੀ ਮਾਰਦਾ ਉਹ।
ਹੈਂ?
ਇਹਨੂੰ ਮੈਂ ਕਹਿ ਰਿਹਾ, ਮਹਾਂ ਲਾ ਪਾਣੀ ਪੀਣ ਮੈਂ ਟੂਟੀ ਖੋਲ ਕੇ। ਪ੍ਰੈਸ਼ਰ ਕਾ ਥੋੜਾ ਬੁੱਲ ਤਾਂ ਬੰਦ ਹੋ ਗਈ ਨਾ।
ਨਾਸਾ ਨਾ ਬਚਾਉਣਾ ਬੁੱਲ ਉੱਪਰ।
ਬੁੱਲ ਦਾ ਮੜੇ ਨਾਸਾ ਜਿਹਨੂੰ ਪ੍ਰੈਸ਼ਰ ਪਾਤਾ, ਸਿਰ ਚ ਨੂੰ ਘੁੰਮਣਾ ਦਾ ਪਾਣੀ।
ਕੰਨਾਂ ਦਾ ਵੀ ਕੰਨਾਂ ਦਾ ਵੀ ਬਹੁਤ ਤੇਜ਼ ਪਾਣੀ ਮਾਰਦੀ ਆ।
ਦੁਬਾਰਾ ਮੂੰਹ ਰਾਹ ਦੀ ਨਿਕਲਣਾ ਦਾ, ਕੰਨਾਂ ਰਾਹ ਦੀ।
ਜਾਂ ਉੱਥੇ ਨੂੰ ਚੱਲਦੀ।
ਇੱਧਰ ਚੱਲਦੀ ਜਾਂਦੀ ਆ, ਇੱਧਰ ਚੱਲਦੀ ਜਾਂਦੀ ਆ।
ਇੱਧਰ ਨੂੰ ਫੇਰ ਵੀ ਘੱਟ ਆ, ਇੱਧਰ ਨੂੰ ਤਾਂ ਬਹੁਤ ਦੂਰ ਪੈ ਜਾਂਦੀ ਲਾ।
ਹਾਂ। ਨਾ, ਪ੍ਰੈਸ਼ਰ ਇੱਧਰ ਨੂੰ, ਇੱਧਰ ਚੜ੍ਹਾਈ ਹੈ ਥੋੜ੍ਹੀ।
ਇੱਧਰ ਥੋੜ੍ਹੀ ਚੜ੍ਹਾਈ ਹੈ।
ਇੱਧਰ ਚੜ੍ਹਾਈ ਹੈ।
ਇਹਨੂੰ ਵੀ ਫਲ ਪੈ ਗਿਆ ਸੀ ਜਾਮਣ ਦਾ, ਹੈਂ?
ਪੈ ਗਿਆ ਫਲ।
ਐਂ ਹੀ ਆ ਫਲ ਹੋਣਾ, ਇਹ ਵੀ ਵਿਚਾਰੀ ਹੁੰਦੀ।
ਫਿਰ ਤਾਂ ਬਾਲਟੀਆਂ ਪਾਣੀ ਦੀ ਇਹਦੇ ਚ।
ਪਾਣੀ ਰੋਜ਼ ਤਾਂ ਪਾਣੀ ਚੱਲਦਾ ਨਹੀਂ।
ਆ ਦੇਖ, ਆ ਦੇਖ।
ਪਾਈਪ ਲਾਈਨ ਤਾਂ ਕੋਲ ਦੱਬੀ ਹੋਈ ਆ।
ਆ ਦੇ ਪਿਆ ਫਲ।
ਪੈ ਗਿਆ।
ਫਲ ਜ਼ਿਆਦਾ ਪਊਗਾ।
ਇਹਨੂੰ ਫਿਰ ਲਾਓ ਪਾਣੀ।
ਉਹਨੂੰ ਵੀ ਪੈ ਗਿਆ ਹੁਣ ਇੱਥੋਂ। ਉਹ ਸਾਲਾ ਜਮੋਆ ਤਾਂ ਨਹੀਂ ਕਿਤੇ। ਵੀਰੇ ਮੁੱਕਣੇ ਫਿਰ ਵੀ ਲੱਗਣੀ ਆ। ਜਾਮਣੇ ਆ।
ਜਾਮਣੇ ਆ।
ਮੈਨੂੰ ਸਾਲਾ ਜਮੋਆ ਲੱਗਦਾ ਉਹ।
ਇਹਦਾ ਪੱਤਾ ਥੋੜ੍ਹਾ ਛੋਟਾ।
ਬਰੀਕੀ ਦੇ ਵਿੱਚ ਹੁੰਦਾ ਇਹ, ਇਹਦਾ ਤਕੜੇ ਪੱਤੇ ਆ ਉਹਦਾ ਵੀ।
ਜਮੋਆ ਹੀ ਆ, ਆਲੇ ਦਾ ਪੱਤਾ ਨਹੀਂ ਉਹਦੇ ਨਾਲ ਦੇ। ਜਾਮਣੇ ਆ।
ਅੰਡੇ ਦੇ ਅੱਗੇ।
ਪੱਕ ਗਿਆ ਕਿ ਨਹੀਂ?
ਦੇਖ ਲੈ ਪੰਮੇ, ਜੇ ਫਰਕ ਲੱਗਦਾ ਕੋਈ।
ਫਰਕ ਹੋਊਗਾ ਕਿ ਸਵਾਦ ਤਾਂ ਫਿਰ ਹੀ ਹੋਊਗਾ।
ਇਹ ਵੀ ਸਵਾਦ ਹੋਊਗਾ। ਹੁਣ ਨਿੰਬੂ ਵਾਲਾ ਤਾਂ ਪੱਤਾ ਚੱਬ ਲਈ ਤੂੰ, ਆਇਦਾ ਸਾਲੇ ਦਾ, ਸੰਤਰੇ ਸੁੰਤਰੇ ਦਾ ਥੋੜ੍ਹਾ ਮਾੜਾ ਮੋਟਾ ਹੀ ਏਦਾਂ ਪਤਾ ਹੀ ਲੱਗਦਾ।
ਪੰਮੇ ਬਾਈ ਆ।
ਤੇਰੇ ਬੰਦੇ ਨੂੰ ਪਤਾ
131 ਲਾਈ ਆ ਕਦੇ? ਕਿਆ ਕੁਛ ਆ ਉਹਦਾ?
ਭੋਲੂ ਨੇ ਲਾਈ ਤੇ ਕੁਛ ਨਹੀਂ, ਵਧੀਆ ਰਹੀ ਯਾਰ।
ਵਧੀਆ ਨਹੀਂ?
ਉਹ ਕਹਿੰਦਾ ਬਹੁਤ ਵਧੀਆ ਲੱਗੀ ਯਾਰ।
ਸਾਹਿਬਜੋਤ।
ਨਹੀਂ, ਜ਼ਮੀਨ ਪਰ ਡਿਪੈਂਡ ਹੈ ਯਾਰ।
ਅੱਛਾ।
ਸਭ ਤੋਂ ਬੜੀ ਜ਼ਮੀਨ ਆ।
ਉਹੀ ਤਾਂ ਹੈ ਨਾ, ਮੈਂ ਕੋਈ ਕਾਰਾਗਰ ਨਹੀਂ ਕਿਸੇ ਚੀਜ਼ ਮਾ ਵੀ।
ਉਹ ਤੇ ਬੜੀ ਮੌਸਮ ਆ।
ਸਭ ਤੋਂ ਬੜਾ ਮੌਸਮ ਆ।
ਮੌਸਮ ਤੋਂ ਉੱਪਰ ਜ਼ਮੀਨ ਆ।
ਹਾਂ।
ਜ਼ਮੀਨ ਸਭ ਤੋਂ ਬੈਸਟ ਆ, ਉਸ ਤੋਂ ਬਾਅਦ ਮੌਸਮ।
ਠੀਕ ਆ ਜੀ।
ਪਰ ਭੋਲੂ ਨੇ ਲਾਈ ਤੀ, ਇੰਨੀ ਖਾਸ ਨਹੀਂ ਰਹੀ ਭੋਲੂ ਦੇ। ਮੈਂ ਖਰੇ 31 ਲਾਈ ਤੀ, ਖਰੇ 30 ਲਾਈ ਤੀ ਯਾਰ, ਉਹਨੂੰ ਪਤਾ ਨਹੀਂ, ਮੇਰੇ ਯਾਦ ਨਹੀਂ।
ਉਹ ਇੱਕ ਸਾਲ 31 ਸਾਹਿਬਜੋਤ ਨੇ ਰਗੜ ਵੀ ਦਿੱਤਾ ਤਾਂ 31 ਨੇ ਸਾਹਿਬਜੋਤ ਹੋਈ ਹੋਣੀ ਸੀ।
ਇਹ ਤਾਂ ਫੇਰ ਐਤਕੀਂ ਝੋਲੀ ਚੱਕੀ ਫਿਰਦਾ 31 ਦੀ ਉਹ।
ਹਾਂ।
ਜੇ ਰਗੜਿਆ ਹੁੰਦਾ ਨਾ, ਕਿੱਥੇ ਮੂੰਹ ਕਰਨਾ ਤਾਂ।
ਉਹ ਮੇਰੀ ਗੱਲ ਸੁਣ ਲੈ, ਜਿੰਨੀ 26 ਦਾ ਝਾੜ
ਬੈਸਟ ਆ।
ਬੈਸਟ ਆ, ਉਹ ਤਾਂ ਨਾਲੇ ਬਸਾਤਾ ਬੀਜ ਹੈ। ਹਾਂ। ਸਭ ਤੇ ਲੋਟ ਹੈ, ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ। ਉਹ ਗਿਰਦਾ ਨਹੀਂ, ਕੁਛ ਨਹੀਂ ਹੈਗਾ।
ਹੋਰ ਆ ਗਈ ਤੇ ਡਾਲਟਾ ਸੁਪਰ।
ਯਾਰ ਉਹੀ ਆ, ਕਿੰਨੇ ਮਰਜ਼ੀ ਨਾਂ ਰੱਖੀ ਜਾ ਉਹਦੇ ਤੂੰ।
26 ਡਾਲਟਾ ਸੁਪਰ ਆ ਗਈ।
ਮੇਨ ਤਾਂ ਬੀਜ ਯਾਰ।
ਓਏ ਘੱਟ ਸਾਡੇ ਜ਼ਿਮੀਂਦਾਰ ਵੀ ਨਹੀਂ ਹੈਗੇ। ਜੇ 20 ਨਿਕਲੀ ਹੈ ਨਾ, 30 ਦੱਸਣੀ ਹੈ।
ਜਿਹਦੀ 20 ਨਿਕਲੀ ਆ, ਉਹਨੂੰ ਆਪੇ ਮਨ ਕੱਚਾ ਹੋਣਾ।
ਹਾਂ, ਵੀ ਸਾਡੀ ਤਾਂ ਘੱਟੇ ਨਿਕਲੀ ਆ।
ਰਾਈਟ।
ਹੈ ਕਿ ਨਹੀਂ?
ਯੈਸ।
ਇਹ ਤਾਂ ਹਟਦੇ ਆ ਵੀ 26 ਵਰਗਾ ਕੋਈ ਬੀਜ ਨਹੀਂ ਹੈਗਾ।
7510 ਦਾ ਲੋਕਾਂ ਨੇ ਬਲੈਕ 'ਚ ਬੀਜ ਤਾਂ ਹੀ ਵਿਕਿਆ, ਜਾਂ ਰੌਲਾ ਹੀ ਪਾਈ ਜਾਣਾ ਵੀ ਸਾਡੇ 60 ਦੀ ਨਿਕਲ ਗਈ ਜੀ ਤੇ 40 ਨਿਕਲ ਗਈ।
ਇੱਕ ਬਾਈ ਕਹਿੰਦਾ, ਇੱਕ ਬਾਈ ਕਹਿੰਦਾ ਮੈਂ ਅਰਸ਼ ਵੀਰ 2500 ਦੀ ਲੈ ਆਇਆ ਥੈਲੀ 7303 ਦੀ ਇੱਕ ਦੀ।
40 ਦੱਸਦਾ ਏ।
ਅਸੀਂ ਲਿਆਏ 1600 ਦੀ। ਹਾਂ, ਪੁੱਛ।
ਉਹ 73 ਦੀ ਤਾਂ ਸਸਤੀ ਸੀ, 75 ਦੀ ਮਹਿੰਗੀ ਆ।
ਆ ਬਾਈ ਮੈਨੂੰ ਇੱਕ ਕੱਲ੍ਹ ਪਰਸੋਂ ਫੋਨ ਆਇਆ।
73 ਦੀ ਵੀ 16, 26, 26।
25-2500 ਨੂੰ ਵੇਚੀ ਆ।
ਅੱਜ ਤੇ 75 ਦੀ ਤਾਂ 36, 3600 ਦੀ ਥੈਲੀ ਸੀ।
75 ਮਹਿੰਗੀ ਹੋਈ ਹੈ, 3000 ਤੋਂ ਉੱਪਰ ਗਈ ਹੈ।
ਕੋਈ ਵੀ ਫਸਲ ਹੈ, ਬੀਜ ਆ, ਲੋਟ ਆਏ ਦਾ।
ਲੋਟ ਜੀ ਲੋਟ। ਹੁਣ ਅੱਗੇ 21 ਲੋਟ ਆਈ ਜਾਂਦਾ ਤਾਂ ਕਹਿੰਦੇ।
ਸਾਰੀ ਜੀਰੀ ਮਰ ਲਈ, 26 ਫੇਰ ਵਧੀਆ ਨਿਕਲੇ, ਕਦ ਲਾਈ ਜਾ ਕੇ।
ਉਹ ਬੰਦ ਤਾਂ ਨਹੀਂ ਕਰਨ ਲੱਗੇ, ਪਾਣੀ ਪੀਣਾ।
ਮੈਂ ਕਹਿੰਦਾ ਸਪਰੇਅ ਕਰਨੀ ਹੈ।
ਸਵੇਰੇ ਕਰੂੰਗਾ, ਕਰਨੀ ਬਹੁਤ ਹੈ।
ਉਹੀ ਕਹਿੰਦਾ ਮੈਂ, ਕਰਨੀ ਬਹੁਤ ਹੈ।
ਗੰਨੇ ਜੇ ਪਏ ਰਹਿ ਜਾਣਾ।
ਗੰਨਾ ਹੈ ਵੀ ਦੇਖ ਲੈ ਕਿੱਡਾ ਕਿੱਡਾ ਇਹਦਾ।
ਜੇ ਹੋਊਗੀ ਵੀ ਤਾਂ ਇਹ ਸਵੇਰੇ ਵੜ ਕੇ ਦੇਖਦਾ ਗੰਨੇ।
ਨਹੀਂ ਹੋਣੀ ਬਾਈ, ਆਏ ਤੇ ਕਹਿਣੀ ਬੱਤੀ ਵਾ, ਇਹ ਨਹੀਂ ਹੋਣੀ।
ਕਰਨੀ ਤਾਂ ਪੈਣੀ ਹੈ, ਜਿੱਦਾਂ ਮਰਜ਼ੀ ਹੋਵੇ।
ਕਾਹਦੀ ਕਰਨੀ ਆ ਬਾਈ? ਅੱਛਾ।
ਲੈ ਆ।
ਉਹ ਜਿੱਥੇ ਚੜ੍ਹਦਾ ਨਹੀਂ, ਚੜ੍ਹ ਜਾਣਾ। ਹਾਂ, ਥੋਏ ਨਾ ਘੁਮਾਓ।
ਮੈਂ ਉੱਥੇ ਮੋੜੀ ਗਿਆ ਏ।
ਹਾਂ, ਜੋ ਚਾਚਾ ਤੁਸੀਂ ਕਹਿ ਤਾ ਠੀਕ ਹੈ, ਠੀਕ ਆ।
ਲੱਗਦੀ ਆ ਪਾਣੀ ਸੁੱਕੀ ਇਹ।
ਨਹੀਂ, ਉਹ ਗਾਰੇ ਤੇ ਪਾਣੀ ਲਾਉਣਾ।
ਉਹ ਯਾਰ, ਬਹੁਤ ਪਾਣੀ ਚੱਲਦਾ।
ਹੁਣ ਸੁੱਕ ਗਿਆ।
ਆ ਲੈ, ਸੁੱਕ ਗਈ ਆਹ ਤੀ।
ਆ ਹੁਣ ਉੱਥੇ ਪਈ ਧੁੱਪ ਮਾ।
ਆਹੋ, ਤੇਰੇ ਸਾਹਮਣੇ 2 ਦਿਨ ਨੂੰ ਦੇਖੀ ਕਹੀ ਜੰਮਣੀ ਆ ਇਹ।
ਨਹੀਂ, ਜੰਮ ਤਾਂ ਆਉਣੀ।
ਜੰਮ ਤਾਂ ਆਉਣੀ।
ਆ ਦੇ, ਆ ਗਿੱਲੀ ਪਈ ਆ ਦੇ। ਆ ਹੁਣ ਧੁੱਪ 'ਚ ਕੱਦੀ ਦਾ ਪਈ ਆ ਇਹ। ਇਹਦਾ ਜਦੇ ਛਿੱਟਾ ਦੇ ਹੋਏ ਕਰਦਾ।
ਉਧਰ ਕੌਣ ਦੇਖਿਆ ਮੈਂ ਬੀਜ ਦਾ ਪਨੀਰੀ?
ਚਾਚੇ ਠੀਕ ਆ।
ਦੇਖੀ। ਪਾ ਦੇ ਸਾਰੀ ਹੁਣ।
ਨਹੀਂ, ਨਹੀਂ।
ਐ ਵੀ ਕੁੜੀ ਚ ਪਿੱਟੇ ਬਣੇ ਪਏ ਤੇ ਪਿੱਟੇ। ਪਿੱਟੇ ਬਣੇ ਪਏ ਤੇ ਪਨੀਰੀ ਬੀਜਣੇ ਨੂੰ। ਠੀਕ ਹੈ। ਹੋਰ ਇਹਨੂੰ ਪਹਿਲਾਂ।
ਜਿਹੜਾ ਉਹੀ ਟੁੱਟਣੀ ਆ।
ਟੁੱਟਣੀ ਆ ਫਿਰ।
ਜੰਮੀ ਵੀ ਲੈ ਲਈ ਕਿੰਨੀ ਆ।
ਜੰਮਣੀ ਦਾ ਹੈ ਉਹ ਨਾਲੇ।
ਆ ਦੇ, ਆ ਜ਼ਿਆਦਾ ਜੰਮੀ ਬੀਜ ਦੇ ਥੱਲੇ ਆ।
ਤੁਸੀਂ ਹਿਲਾਉਂਦੇ ਹੀ ਨਹੀਂ ਹੈਗੇ। ਇਹਨੂੰ ਕੱਥ ਨਾ ਦੇ ਕਰੋ ਨਾ, ਕੱਪੜੇ 'ਤੇ ਪਾ ਕੇ। ਚੱਲ ਇਹ ਆ ਬਈ, ਛਿੱਟਾ ਦੇ ਦੇ ਜੀ।
ਕਿਆ ਦੇਖੀ ਜਾਂਦਾ?
ਚੱਲ ਹੁਣ।
ਹਾਂ। ਆਪਦਾ ਸਿਰ ਲੜਦਾ ਹੈ।
ਹੋਰ ਕਿਆ?
ਇਹਨੂੰ ਕਿਹਾ ਤਾਂ ਮੰਨਿਆ ਤਾਂ ਹੈ ਨਹੀਂ।
ਹਾਂ, ਵੀ ਸਾਰੀ ਪਾ ਦੂੰ।
ਰਾਤ ਨੂੰ ਕਿਹਾ ਵੀ ਲੈ ਜਾਂਦਾ ਹੀ।
ਇਹਦਾ ਡਾਇਆ ਟੋਟਾ ਵੀ ਡਾਇਆ, ਇਹ ਵਜਨ ਬਹੁਤ ਹੈ ਇਹਦੇ।
ਚੱਕ, ਚੱਕ, ਇੱਕ ਸਾਈਡ ਤੇ ਮੂੰਹ ਚੱਕੀ ਦਾ।
ਹਾਂ।
ਬਾਕੀ ਵਿੱਚ ਝਾੜੇ ਹੋਣੀ ਉੱਥੇ।
ਲੈ, ਕਿੰਨੇ ਕੀ? ਓ। ਬਸ, ਬਸ, ਲੈ ਜਾ। ਲੈ ਜਾ, ਬਹੁਤ ਮਹਿੰਗਾ ਬੀਜ ਆ।
ਮੂਹਰੇ ਝਾੜੇ ਦੇ ਰਸਤੇ 'ਚ।
ਅਸੀਂ ਤਾਂ ਪੰਡ ਵੀ ਉੱਥੇ ਰੱਖੀ ਆ, ਵਿੱਚ ਬੀਜ ਵਾਲੇ ਤੇ ਬਾਹਰ ਹੋਰ ਬੀਜ ਨੂੰ ਨਾ ਖਰਾਬ ਕਰੇ ਇਹ। ਚੱਲ।
ਹਾਂਜੀ।
ਠੀਕ ਨੀ?
ਹਾਂਜੀ।
ਬਾਹਰ ਨਾ ਸਿੱਟਾ।
ਕੋਈ ਨਹੀਂ, ਬਾਹਰ ਪੈ ਕੇ ਬੀਜ ਬੀਜਣਾ ਇਹਦੇ ਅਗਲੇ।
ਬੀਜਣੇ ਨਾਲ ਇੱਥੇ ਕਿਆਰੀ ਪੈਣੀ ਇੱਕ ਆਏ, ਇੱਕ ਉਹਨੇ ਲਾ ਕੇ ਪੈਣੀ ਆਏ, ਤਾਂ ਪੂਰਾ ਹੋਣਾ ਇਹ।
ਇਹਦਾ ਪਲਾਟੇ ਕੱਢ ਦੇਣੇ ਮੈਨੂੰ ਲੱਗਦਾ।
ਬੀਜੂਗਾ ਤੂੰ ਹੁਣ। ਬਸ ਫਿਰ। ਇਹਨੇ ਜਿਹੜਾ ਬਾਹਰ ਬੀਜ ਆ, ਕੋਈ ਸੁੱਕ ਜਾਣਾ ਉਹਨੇ।
ਓ, ਮੀਂਹ ਪੈਂਦਾ ਨਹੀਂ ਹੈਗਾ।
ਹਾਂ।
ਕਿਆ ਕਰੀਏ?
ਗਰਮੀ ਨੇ ਬੱਸ ਕਰਾਈ ਪਈ ਆ।
ਤੇ ਮੈਂ ਥੋੜਾ ਡੱਡੂ ਦੀ ਆਵਾਜ਼ ਨਿਕਲਦੀ।
ਆ ਦੇਖੋ, ਮੇਰੀ ਗੱਲ ਸੁਣਾ, ਤੂੰ ਤਾਰ ਲਾਉਣ ਲੱਗੇ ਤਾਂ ਗੈਲ।
ਹਾਂ ਯਾਰ, ਹੁਣ ਬੰਦੇ ਦਾ ਫਰਕ ਤਾਂ ਹੁੰਦਾ ਹੀ ਹੈ। ਜੇ ਬੰਦਾ ਸਲਾਹ, ਜੇ ਕੋਈ ਬੰਦਾ ਆਇਆ ਕਿ ਚੰਗੀ ਸਲਾਹ ਦਊਗਾ।
ਹਾਂ।
ਕਹਿੰਦਾ ਜੇ ਨਹੀਂ ਕੋਈ ਔੜਦਾ ਨਾ, ਕੰਧ ਦੀ ਸਲਾਹ ਲੈ ਲਓ, ਬੈਠ ਜਾਓ, ਕੰਧ ਨੂੰ ਟਸਲਾ ਲਾ ਕੇ।
ਆਪਣੀ ਇਸ ਬਾਤ ਤਾਂ ਸੁਣੂਗੀ ਕੋਈ ਦੁਬਾਰਾ ਚੱਲ।
ਨਾ, ਨਾ। ਨਹੀਂ ਚਾਚੇ, ਨਾਲ ਐਂ ਕੀ ਕਰਦੇ ਵੀ ਕੰਧ।
ਲੰਬਾ ਦੇ ਮਾੜਾ ਛਿੱਟਾ।
ਦੇ ਦੇਣਾ।
ਉੱਪਰ ਨੂੰ ਛਿੱਟਾ ਦੇ ਦੇਣਾ ਤੂੰ ਕਹਿੰਦਾ।
ਹੱਥੇ ਫਸੀ ਜਾਣਾ ਤਾਂ ਇਹ ਚ।
ਦੱਸ ਕਿੱਥੇ ਦੀ ਮਾਰਨਾ ਦਾ?
ਉਹ ਕਿਆਰੀ ਚ ਦੇਣਾ ਦੂਈ ਚ।
ਮੈਂ ਹੁਣ ਸਾਰਾ ਸੈੱਟ ਕਰ ਦੇਣਾ ਇਹਦੇ ਨਾਲ, ਤੁਸੀਂ ਜਾਓ। ਬਸ ਚੱਲੇ ਕੋਈ। ਆਹੋ। ਮੈਂ ਐਨ ਬਣਾ ਦੇਣੀ ਗੱਲ।
ਬਣਾ ਦੇ, ਬਣਾ ਦੇ।
ਤੇਰੀ ਪਰਲੀ ਗੱਲ ਬਣੀ ਵੀ, ਪਰ ਇਹ ਉਦੋਂ ਆਕੜਦਾ ਤਾਂ ਕੋਈ ਗੱਲ ਨਹੀਂ ਹੈ ਨਾ।
ਤੂੰ ਵੀ ਸਲਾਹ ਦਿੰਦਾ ਤਾਂ ਵੀ ਤੂੰ ਕਹਿੰਦਾ ਕੰਮ ਤਾਂ ਖਰਾਬ ਕਰ ਲਿਆ ਤੂੰ।
ਮੈਂ ਖਰਾਬ ਨਹੀਂ ਕਿਹਾ।
ਯਾਰ, ਇਹ ਕਹਿੰਦਾ ਠੀਕ ਹੋ ਜਾਣੀ।
ਮੈਂ ਖਰਾਬ ਨਹੀਂ ਕਰਿਆ, ਮੈਂ ਕਿਹਾ ਆਇਆ ਵੀ।
ਦੇਖੋ ਜੀ, ਆਪਾਂ ਤਾਂ ਚਾਚੇ ਦੀ ਸਪੋਰਟ ਚ ਤੇ ਉਦੋਂ।
ਮੈਂ ਬਾਈ ਨੂੰ ਐਂ ਕਹਤਾ, ਕਹਿੰਦਾ ਇਕੱਠੀ ਹੋ ਜਾਣੀ, ਮੈਂ ਜੇ
ਹਾਂ ਚਾਚੇ, ਹੈ ਤੇ ਕਿ ਨਹੀਂ? ਫੇਰ?
ਬਾਈ, ਮੈਂ ਇਹਨੂੰ ਐਂ ਕਹਤਾ, ਮੈਂ ਜੇ ਮੂਹਰੇ ਤੇ ਇਕੱਠੀ ਵੀ ਹੋ ਗਈ ਰਹੂੰਗੀ ਤਾਂ ਪਿੱਛੇ ਜਾ ਕੇ ਆਈ ਵੀ ਪਿੱਛੇ ਸੰਘਣੀ ਹੋ ਜੂਗੀ।
ਹਾਂ।
ਹੋਰ ਤਾਂ ਕੁਝ ਨਹੀਂ ਤਾਂ ਹੋਣ ਲੱਗਿਆ। ਭੱਜਣ ਤਾਂ ਕਿਤੇ ਨਹੀਂ ਲੱਗੀ ਹੈਗੀ।
ਕਹਿੰਦਾ ਕਾਲਾ ਕਹਿੰਦਾ ਸਾਲੀ ਮੇਰੀ ਵੀ ਕਹਿੰਦਾ ਮੂੰਹ 'ਚ ਨਹੀਂ ਲੱਗਦੀ ਪਨੀਰੀ।
ਹਾਂ। ਕਿਆ ਕਰੀਏ?
ਸਾਨੂੰ ਨਹੀਂ ਆਇਆ ਕਰ ਤੂੰ।
ਹਾਂ।
ਸਾਡਾ ਤਾਂ ਪੈੜਾ ਹੀ ਹੈ ਯਾਰ।
ਹੋਰ?
ਜਾਓ, ਜਾਓ। ਮੁੜ ਆਇਓ। ਜਿਹੜੇ ਮੱਕੀ ਜੰਮੇ ਤੇ ਹੀ ਆਉਣ।
ਸਲਾਹ ਮੰਨ ਲੈਂਦੇ ਆ। ਸਹੀ ਗੱਲ ਆ, ਆਪਾਂ ਸਲਾਹ ਗਲਤ ਵੀ ਨਹੀਂ ਦਿੰਦੇ ਯਾਰ। ਗਲਤ ਕਾਹਤੇ ਦੇਣੀ ਸਲਾਹ? ਤੂੰ ਇਧਰ ਗਾਲਾਂ ਵੀ ਪੈਣੀਆਂ। ਉਹ ਜੇ ਗਲਤ ਸਲਾਹ ਦਊਂਗੇ ਫਿਰ ਗਾਲਾਂ ਵੀ ਸਾਨੂੰ ਹੀ ਪੈਣੀਆਂ ਬਾਈ।
ਚੱਲ ਹੁਣ ਆ ਵੀ ਤੇਰਾ ਫਾਇਦਾ ਹੋ ਗਿਆ ਛਿੱਟੇ ਦਾ ਜਿਹੜਾ ਰੱਖਿਆ ਹੋਇਆ ਤਾਂ।
ਮੈਂ ਤਾਂ ਹੀ ਰੱਖਿਆ ਤਾ ਭਾਜੀ, ਮਾੜੀ ਮੋਟੀ ਇੱਧਰ ਨੂੰ ਹਟ ਜੂਗੀ। ਮੈਂ 2-4 ਕਿਲੋ।
ਆਹ ਤੂੰ ਥੋੜੀ ਗਲਤੀ ਕਰ ਗਿਆ, ਜਾਂ ਇੱਥੇ ਬੈਠਾ ਤਾ ਨਾ ਉੱਥੇ।
ਨਾਲੇ ਪੰਮੇ ਨਾ ਸਾਈਡ ਹਟ ਜੂਗੀ।
ਆਹ ਜਿਹੜਾ ਤੂੰ ਪਾਣੀ ਮਾਰ ਗਿਆ ਨਾ ਬਾਈ, ਹਾਂ। ਥੋੜਾ ਤੇਰਾ ਗਰਦ ਜੀ ਉੱਠ ਖੜੀ, ਨਹੀਂ ਤੇਰੀ ਸਾਫ਼ ਤੈਨੂੰ ਐ ਦਿਖੀ ਜਾਣੀ ਕਿ ਕਿੱਥੇ ਹੈਗੀ ਦਾਣੇ ਕਿੱਥੇ ਨਹੀਂ। ਜੇ ਤੂੰ ਮਿੱਟੀ ਜੀ ਨਾ ਮਾਰਦਾ ਇਹਦੇ ਪਰ ਪਾਣੀ।
ਜਿਹੜਾ ਬੀਜ ਆਇਆ ਤਾਂ ਨਾ ਇੱਧਰ ਨੂੰ ਮਾੜਾ ਮੋਟਾ ਹਟ ਕੇ, ਉਹ ਹੁਣ ਹਵਾ ਨਾਲ ਐਂ ਤੁਰ ਪਿਆ ਕੱਲਾ ਕੱਲਾ ਦਾਣਾ।
ਕੋਈ ਨਹੀਂ, ਉਧਰ ਜ਼ਿਆਦਾ
ਜਾਂਦਾ ਨਾ ਇੱਥੇ।
ਚੱਲੀਏ ਜੀ ਹੁਣ।
ਜੰਮੇ ਆਉਣਾ ਆਪੇ ਸਾਰਾ ਹੀ।
ਚਲੋ ਜੀ, ਠੀਕ ਹੈ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
2 ਦਿਨ ਤੱਕ ਵੀ ਕਿਆ।
ਚਾਚਾ ਤੂੰ ਵੀ ਬੁਲਾ ਦੇ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਮੇਨ ਐਕਟਰ ਤਾਂ ਸਾਡਾ ਤੂੰ ਆ।